ਕਿਹੜੀ ਪਾਰਟੀ ਤੋਂ ਜਿੱਤੇ?
ਕਾਂਗਰਸ ਪਾਰਟੀ ਤੋਂ ਜੀ।
ਕੀ ਕਹਿਣਾ ਚਾਹੋਗੇ, ਸਰਕਾਰ ਆਮ ਆਦਮੀ ਦੀ ਹੈ?
ਅਸੀਂ ਤਾਂ ਜੀ ਆਪਣੀ ਮਿਹਨਤ ਕਰ ਰਹੇ ਆ, ਲੋਕਾਂ ਦਾ ਭਲਾ ਕਰ ਰਹੇ ਆ ਜੀ, ਤੇ ਲੋਕ ਤਾਂ ਹੁਣ ਚੰਗੇ ਬੰਦੇ ਨੂੰ ਵੋਟ ਪਾਉਂਦੇ ਆ ਜੀ। ਸਰਕਾਰ ਹੈ ਹੁਣ ਝਾੜੂ ਦੀ ਤੇ ਅਸੀਂ ਹੁਣ ਕਾਂਗਰਸ ਵੱਲੋਂ ਖੜੇ ਸੀ, ਕੱਟੜ ਕਾਂਗਰਸੀ ਹੈ, ਪੁਰਾਣੇ ਕਾਂਗਰਸੀ ਹੈ ਜੀ ਅਸੀਂ।
ਕਿਹੜੇ ਕਿਹੜੇ ਕੰਮਾਂ ਨੂੰ
ਤਰਜੀਹ ਦਾ ਕੰਮ ਹੈ, ਸਾਡੇ ਘਾਟ ਦੇ ਏਰੀਏ ਵਿੱਚ ਤਾਂ ਕੋਈ ਕੰਮ ਹੋਏ ਨਹੀਂ ਸੀ ਹੈਗੇ। 4 ਸਾਲ ਹੋ ਗਏ, ਕੋਈ ਗ੍ਰਾਂਟ ਨਹੀਂ ਆਈ, ਕੁਛ ਨਹੀਂ ਆਇਆ ਜੀ ਹੈਗਾ, ਉਲਟਾ ਧੱਕੇਸ਼ਾਹੀ ਕਰ ਰਹੇ ਆ ਜੀ। ਤੇ ਇਸ ਕਰਕੇ ਅਸੀਂ ਅੱਗੇ ਆਏ ਆ ਤੇ ਹੁਣ ਖੜੇ ਆ ਜਿਹਦੇ ਵਿੱਚ ਕਾਂਗਰਸ ਵੱਲੋਂ ਜੀ, ਤੇ ਜਿੱਤ ਹਾਸਲ ਕੀਤੀ ਹੈ ਜੀ।
ਮੁਬਾਰਕਾਂ ਜੀ।
ਮੈਂ ਤਮਾਮ ਉਹਨਾਂ ਕਾਂਗਰਸ ਪਾਰਟੀ ਦੇ ਵਰਕਰ ਤੇ ਲੀਡਰ ਸਾਹਿਬਾਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ ਹਾਂ ਔਰ ਮੈਨੂੰ ਪੂਰਾ ਮਾਣ ਹੈ ਰੋਪੜ ਵਿਧਾਨ ਸਭਾ ਹਲਕੇ ਦੇ ਕਾਂਗਰਸ ਪਾਰਟੀ ਦੀ ਟੀਮ ਤੇ, ਜਿਨ੍ਹਾਂ ਨੇ ਝਾੜੂ ਅੱਜ ਖਿਲਾਰ ਕੇ ਰੱਖਤਾ। ਅੱਜ ਚਾਹੇ ਉਹ ਭੰਗਾਲਾ ਜ਼ੋਨ ਦੀ ਗੱਲ ਕਰੀਏ, ਚਾਹੇ ਉਹ ਪੁਰਖਾਲੀ ਜ਼ੋਨ ਦੀ ਗੱਲ ਕਰੀਏ, ਚਾਹੇ ਉਹ ਮੀਆਂਪੁਰ ਜ਼ੋਨ ਦੀ ਗੱਲ ਕਰੀਏ, ਚਾਹੇ ਉਹ ਬਰਦਾਰ ਜ਼ੋਨ ਦੀ ਗੱਲ ਕਰੀਏ, ਆ ਤਮਾਮ ਸਾਥੀ ਹਾਰਾਂ ਦੇ ਨਾਲ, ਸਿਰੋਪਾਓ ਸਰੋਪਿਆਂ ਦੇ ਨਾਲ ਲੱਦੇ ਹੋਏ ਅੱਜ ਜਿਹੜੇ ਸਾਡੇ ਆਲੇ ਦੁਆਲੇ ਖੜੇ ਆ, ਇਹ ਸਾਡੀ ਕਾਂਗਰਸ ਪਾਰਟੀ ਦੀ ਜਿੱਤ ਹੈ, ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਜਿੱਤ ਹੈ। ਔਰ ਅੱਜ ਦੀ ਇਸ ਜਿੱਤ ਨੇ ਇਹ ਗੱਲ ਦੇ ਸੰਕੇਤ ਦੇ ਦਿੱਤੇ ਕਿ 2027 ਚ ਕਾਂਗਰਸ ਪਾਰਟੀ ਦਾ ਉਮੀਦਵਾਰ ਇੱਥੋਂ ਜਿੱਤ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੇਗਾ ਅਤੇ ਝਾੜੂ ਦਾ ਸੂਪੜਾ ਸਾਫ਼ ਹੋਏਗਾ ਰੋਪੜ ਚੋਂ ਅਤੇ ਕਾਂਗਰਸ ਪਾਰਟੀ ਨੇ ਆਪਣਾ ਜਿਹੜਾ ਝੰਡਾ ਹੈ ਅੱਜ ਰੋਪੜ 'ਚ ਗੱਡਤਾ ਔਰ ਇਹ ਸੰਕੇਤ ਹੈ। ਦੂਜੇ ਪਾਸੇ ਝਾੜੂ ਨੇ ਤੇ ਸਰਕਾਰ ਨੇ ਗੁੰਡਾਗਰਦੀ 'ਚ ਕੋਈ ਕਸਰ ਨਹੀਂ ਛੱਡੀ, ਚਾਹੇ ਉਹ ਪੁਲਿਸ ਭੇਜਣ 'ਚ, ਚਾਹੇ ਉਹ ਪੁਲਿਸ ਤੰਤਰ ਨੂੰ ਉਪਯੋਗ ਕਰਨ 'ਚ, ਪਰ ਫਿਰ ਵੀ ਕਾਂਗਰਸ ਦੇ ਜਾਂਬਾਜ਼ ਲੀਡਰਾਂ ਨੇ, ਤਮਾਮ ਦਰਜਾ ਬੇਦਰਜਾ ਲੀਡਰਾਂ ਨੇ ਦਿਨ ਰਾਤ ਇੱਕ ਕਰਕੇ ਇਹ ਸੀਟਾਂ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਈਆਂ। ਔਰ ਇਹ ਵੀ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਹਨਾਂ ਸਾਰੇ ਸੰਮਤੀ ਮੈਂਬਰਾਂ ਨੇ ਆਪਣੀ ਤਾਂ ਸੀਟ ਜਿੱਤੀ ਜਿੱਤੀ ਹੈ, ਜ਼ਿਲ੍ਹਾ ਪਰਿਸ਼ਦ ਦੀ ਉਮੀਦਵਾਰ ਅਵਨੀਸ਼ ਦੀ ਵਾਈਫ ਨੂੰ ਵੀ ਘਾਟ ਚੋਂ ਜਿਤਾ ਕੇ ਭੇਜਿਆ। ਸੋ ਇੱਕ ਵਾਰ ਜ਼ੋਰ ਨਾਲ ਬੋਲੋ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਜਿੰਦਾਬਾਦ।
ਕੁਲਵਿੰਦਰ ਕੌਰ।
ਕਹੋਗੇ, ਅੱਜ ਤੁਸੀਂ ਜਿੱਤ ਹਾਸਲ ਕੀਤੀ ਹੈ ਕਾਰਪੋਰੇਟ
ਹਾਂਜੀ, ਬਹੁਤ ਖੁਸ਼ੀ ਹੈ ਜੀ। ਹਾਂਜੀ।
ਰਾਤ ਕੀਤਾ ਹੋ ਗਿਆ।
ਹਾਂਜੀ।
ਆਪਣੇ ਇਲਾਕੇ ਵਾਸਤੇ ਕੀ ਮੰਗ ਕਰਦੇ ਹੋ?
ਇਲਾਕੇ ਵਾਸਤੇ ਧੰਨਵਾਦ ਕਰਦੇ ਹਾਂ ਜੀ।
ਧੰਨਵਾਦ।
ਬਲਾਕ ਸੰਮਤੀ ਦਾ ਬਰਦਾਰ ਜ਼ੋਨ ਕਾਂਗਰਸ ਪਾਰਟੀ ਵੱਲੋਂ ਜਿੱਤਿਆ ਗਿਆ ਤੇ ਪੁਰਖਾਲੀ ਜ਼ੋਨ, ਆਪਣਾ ਭੰਗਾਲਾ ਜ਼ੋਨ ਤੇ ਮੀਆਂ ਇਹ ਚਾਰੇ ਜ਼ੋਨ ਕਾਂਗਰਸ ਪਾਰਟੀ ਨੇ ਬੜੀ ਸ਼ਾਨ ਨਾਲ ਜਿੱਤੇ ਹੈ, ਜਿੱਥੇ ਇਹਨਾਂ ਵੱਲੋਂ ਧੱਕਾ ਕਰਨ ਦੀ ਵੀ ਪੂਰੀ ਕੋਸ਼ਿਸ਼ ਕੀਤੀ ਗਈ। ਦੂਜੀ, ਅੱਜ ਘਾੜ ਵਿੱਚੋਂ ਜੋ ਜ਼ਿਲ੍ਹਾ ਪ੍ਰੀਸ਼ਦ ਦਾ ਸਾਡਾ ਉਮੀਦਵਾਰ ਸੀ ਪ੍ਰੀਤੀ ਸ਼ਰਮਾ ਜੀ, ਉਹਨਾਂ ਦੀ ਵੀ 1000 ਵੋਟ ਦੀ ਲੀਡ ਚੱਲ ਰਹੀ ਹੈ। ਸਾਨੂੰ ਪੂਰਨ ਉਮੀਦ ਹੈ ਕਿ ਭਰਤਗੜ੍ਹ ਜ਼ੋਨ ਤੋਂ ਸਾਡੇ ਜ਼ਿਲ੍ਹਾ ਪ੍ਰੀਸ਼ਦ ਦਾ ਉਮੀਦਵਾਰ ਵੀ ਜਿੱਤੇਗਾ ਤੇ ਉਮੀਦ ਤਾਂ ਸਾਨੂੰ ਇਹ ਵੀ ਹੈ ਵੀ ਸ਼ਾਇਦ, ਸ਼ਾਇਦ ਨਹੀਂ, ਪੱਕਾ ਜਿਹੜਾ ਚੇਅਰਮੈਨ ਹੈ ਬਲਾਕ ਸੰਮਤੀ ਦਾ, ਉਹ ਕਾਂਗਰਸ ਦਾ ਹੋਏਗਾ ਰੋਪੜ ਬਲਾਕ ਦਾ। 2027 ਹੈ, ਉਹਦਾ ਅੱਜ ਜੋ ਘਾੜ ਇਲਾਕੇ ਨੇ ਕਿਲਾ ਫਤਿਹ ਕਰਿਆ, 2027 ਚ ਕਾਂਗਰਸ ਦਾ ਝੰਡਾ ਰੋਪੜ ਜ਼ਿਲ੍ਹੇ ਚ, ਪੰਜਾਬ ਚ ਚੜ੍ਹੇਗਾ ਤੇ ਉਹ ਅੱਜ ਇੱਥੋਂ ਸ਼ੁਰੂਆਤ ਹੋ ਚੁੱਕੀ ਹੈ।